ਕਰੀਏ ਤਾਂ ਚੰਡੀਗੜ੍ਹ ਹੈ ਜਾਂ ਸੰਗਰੂਰ ਹੈ?
ਨਹੀਂ, ਮੈਨੂੰ ਬੜੀ ਖੁਸ਼ੀ ਹੈ। ਦੇਖੋ, ਇਹ ਬਹੁਤ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ ਔਰ ਕਈ ਮਹੀਨੇ ਤੋਂ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਇਹਦਾ ਜਲਦੀ ਉਦਘਾਟਨ ਹੋਵੇ। ਅੱਜ ਮੈਨੂੰ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਹੈ ਤੇ ਨਾਲ ਵੀ ਸਾਡੇ ਡਿਸਟ੍ਰਿਕਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਵੀ ਇੱਕ ਪੀਜੀਆਈ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਇਹਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਮਿਲਣਾ ਔਰ ਮੈਨੂੰ ਖੁਸ਼ੀ ਹੈ ਕਿ ਹੁਣ ਇਹ ਬਹੁਤ ਵੱਡੇ ਪੱਧਰ ਤੇ ਇਸ ਇਲਾਕੇ ਦੀ ਸੇਵਾ ਕਰੇਗਾ।
ਖੰਨਾ ਸਾਹਿਬ, ਇਹਦੇ ਉੱਪਰ ਕਿੰਨੀ ਇਨਵੈਸਟਮੈਂਟ ਹੋਈ ਆ ਔਰ ਕੀ ਕੀ ਫੈਸਿਲਿਟੀਜ਼?
ਇਹ ਡਾਇਰੈਕਟਰ ਸਾਹਿਬ ਨੂੰ ਪੁੱਛਣਾ ਪੈਣਾ, ਕਿਉਂਕਿ ਬਾਰੀਕੀ ਨਾਲ ਉਹ ਹੀ ਦੱਸ ਸਕਦੇ ਕਿ
ਚਲੋ, ਕੀ ਕੀ ਫੈਸਿਲਿਟੀਜ਼ ਪ੍ਰੋਵਾਈਡ ਹੁੰਦੀਆਂ?
ਕਿਵੇਂ ਦੇਖਦੇ ਹੋ, ਜੇਕਰ ਮੈਡੀਕਲ ਕਾਲਜ ਵੀ ਬਣਦਾ, ਲੱਗਦਾ ਵੀ ਸੰਗਰੂਰ ਹੈ ਜਿਹੜਾ ਉਹ ਇੱਕ ਹੈਲਥ ਹੱਬ ਬਣ ਸਕਦਾ ਹੈ?
ਦੇਖੋ, ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਆਪਣੇ ਭਾਸ਼ਣ 'ਚ ਕੀਤਾ ਕਿ ਸਿਹਤ ਸੇਵਾਵਾਂ ਪ੍ਰਤੀ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਦਾ ਬਹੁਤ ਜ਼ੋਰ ਹੈ। ਮੈਨੂੰ ਇਸ ਗੱਲ ਦੇ ਹੁਣ ਆਪਾਂ ਬਹਿ ਕੇ ਇਹੀ ਗੱਲ ਕਰ ਰਹੇ ਸੀ ਕਿ ਜੋ ਭਗਵੰਤ ਮਾਨ ਸਾਹਿਬ ਨੇ ਵੀ ਬਿਆਨ ਦਿੱਤੇ ਕਿ ਜੀ ਮੈਂ ਇੱਥੇ ਮੈਡੀਕਲ ਕਾਲਜਸ ਖੋਲ੍ਹਣੀ ਹੈ, ਹਾਲੇ ਤੱਕ 2 ਸਾਲ 'ਚ ਇੱਕ ਨੀਂਹ ਪੱਥਰ ਨਹੀਂ ਰੱਖਿਆ ਗਿਆ। ਜੋ ਮਸਤੂਆਣਾ ਸਾਹਿਬ ਦੀ ਜ਼ਮੀਨ ਦਾ ਰੌਲਾ ਸੀ, ਉਹ ਰੌਲਾ ਵੀ ਖਤਮ ਹੋ ਗਿਆ, ਮੁੱਕ ਗਿਆ ਰੌਲਾ, ਪਰ ਅੱਜ ਵੀ ਉੱਥੇ ਨੀਂਹ ਪੱਥਰ ਨਹੀਂ ਰੱਖਿਆ ਗਿਆ। ਤੇ ਜੋ ਵੀ ਸਿਹਤ ਸੇਵਾਵਾਂ ਪ੍ਰਤੀ ਕੰਮ ਹੋ ਰਿਹਾ, ਇਹ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੀ ਜੋ ਸਰਕਾਰ ਹੈ ਦਿੱਲੀ ਦੇ ਵਿੱਚ, ਉਹ ਕਰੀ ਜਾ ਰਹੀ ਹੈ। ਪੰਜਾਬ ਸਰਕਾਰ, ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਕੁਝ ਨਹੀਂ ਕਰ ਰਹੀ ਸਿਹਤ ਸੇਵਾਵਾਂ ਪ੍ਰਤੀ।
ਤਾਂ ਲੱਗਦਾ ਹੁਣ ਜਿਵੇਂ ਰਜਿੰਦਰਾ ਹਸਪੀਟਲ ਜਾਂਦੇ ਜਾਂਦੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪੈ ਜਾਂਦੀ ਸੀ, ਤਾਂ ਪੀਜੀਆਈ ਇੱਕ ਵੱਡਾ ਜਿਹੜਾ ਥੰਮ੍ਹ ਹੈ, ਉਹ ਚੀਜ਼ ਬਣੂਗਾ।
ਹੁਣ ਖੁੱਲ ਗਿਆ ਪੀਜੀਆਈ, 300 ਤੋਂ ਵੱਧ ਪਿਛਲੇ 6 ਮਹੀਨੇ ਤੇ 300 ਤੋਂ ਵੱਧ ਇੱਥੇ ਆਪਰੇਸ਼ਨਸ ਹੋਈਆਂ, ਪੂਰੀ ਓਪੀਡੀ ਚਾਲੂ ਹੈ, ਹੋਰ ਵੀ ਬਾਕੀ ਜੋ ਕਮਰੇ ਹੈ।
ਪੰਜਾਬ 'ਚ ਨਹੀਂ ਹੋਇਆ, ਗੁਜਰਾਤ 'ਚ।
ਜਿਸ ਪਾਰਟੀ ਨੇ ਇੱਕ ਦੂਜੇ ਨੂੰ ਗਾਲਾਂ ਕੱਢੀ, ਕਹਿੰਦੇ ਕਿ ਇਸ ਤੋਂ ਵੱਡੇ ਚੋਰ ਨਹੀਂ, ਅੱਜ ਦੋਨੋਂ ਚੋਰ ਇਕੱਠੇ ਹੋ ਗਏ ਆ, ਇਸ ਤੋਂ ਵੱਧ ਮੈਂ ਕੀ ਕਹਿ ਸਕਦਾ? ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਨਾਕਾਮੀਆਂ ਤੇ ਬਣੀ ਹੈ ਤੇ ਅੱਜ ਉਹੀ ਆਮ ਆਦਮੀ ਸਰਕਾਰ ਅੱਜ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਚੱਲ ਰਹੀ ਹੈ। ਤੇ ਇਹ ਲੋਕ ਹੀ ਪੁੱਛਣਗੇ ਇੱਕ ਦਿਨ ਸਵਾਲ। ਮੈਂ ਤਾਂ ਕਹਿੰਦਾ ਪੰਜਾਬ ਤੇ ਵੀ ਸਮਝੌਤਾ ਕਰ ਲਓ, ਕਿਉਂ ਖਤਮ ਕਰੀਏ, ਮੁਕਾਈਏ ਆਪਾਂ ਗੱਲ ਨੂੰ।
ਦਾ ਉਦਘਾਟਨ ਹੋਇਆਗਾ, ਤਾਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਹੁਣ ਲੋਕਾਂ ਨੂੰ ਇੱਥੋਂ ਮਿਲਣਗੀਆਂ?
ਇਹ ਪੀਜੀਆਈ ਦੇ ਸੈਟੇਲਾਈਟ ਸੈਂਟਰ ਜਿਹੜਾ ਅੱਜ ਸੰਗਰੂਰ ਤੇ ਫਿਰੋਜ਼ਪੁਰ ਇਨੌਗਰੇਟ ਹੋਇਆ ਹੈ, ਇਹ ਬਹੁਤ ਵੱਡੀ ਜਿੱਤ ਹੈ ਮਰੀਜ਼ਾਂ ਲਈ। ਹਰ ਤਰ੍ਹਾਂ ਦੀ ਸੇਵਾ ਜਿਹੜੀ ਮੇਨ ਹੈਗੀ ਹੈ, ਤੁਸੀਂ ਗਾਇਨੀ ਦੀ ਸੇਵਾ ਲਾਓ, ਤੁਸੀਂ ਸਰਜਰੀ ਦੀ ਸੇਵਾ ਲਾਓ, ਤੁਸੀਂ ਮੈਡੀਸਨ ਦੀ ਸੇਵਾ ਲਾਓ, ਤੁਸੀਂ ਅੱਖਾਂ ਦੀ ਸੇਵਾ ਲਾਓ, ਇਹ ਸਭ ਇੱਧਰ ਉਪਲਬਧ ਹੋਣਗੀਆਂ ਔਰ state of the art facilities ਨਾਲ ਹੋਣਗੀਆਂ। ਸਭ ਤੋਂ ਵੱਡੀ ਜਿੱਤ ਜਿਹੜੀ ਹੈਗੀ ਹੈ, ਉਹ ਇਹ ਹੈਗੀ ਹੈ ਕਿ ਜਿਹੜੇ ਮਰੀਜ਼ ਧੱਕੇ ਖਾਂਦੇ ਕਈ ਵਾਰੀ ਛੋਟੀ ਛੋਟੀ ਬਿਮਾਰੀਆਂ ਲਈ ਪੀਜੀਆਈ ਆਉਂਦੇ ਸੀ, ਹੁਣ ਉਹ ਪੇਸ਼ੈਂਟਸ ਦਾ ਇਲਾਜ ਇੱਧਰ ਹੋ ਜਾਏਗਾ। ਤੁਸੀਂ ਇਸ ਗੱਲ ਨੂੰ ਸਮਝੋ ਕਿ ਇੰਨੀ ਦੂਰ ਪੀਜੀਆਈ ਆ ਕੇ ਜਿਹੜੇ ਲੋਕੀ ਇਲਾਜ ਕਰਾਉਂਦੇ ਸੀ, ਉਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ। ਹੁਣ ਉਹੀ ਇਲਾਜ ਤੁਹਾਡਾ ਇੱਧਰ ਸ਼ੁਰੂ ਹੋ ਜਾਏਗਾ। ਇਸ ਟਾਈਮ ਸੰਗਰੂਰ ਦੀ ਓਪੀਡੀ 500 ਮਰੀਜ਼ਾਂ ਨਾਲ ਡੇਲੀ ਚੱਲ ਰਹੀ ਹੈ, ਸਮਝੇ ਗੱਲ ਨੂੰ? ਔਰ ਅਸੀਂ 300 ਤੋਂ ਜ਼ਿਆਦਾ ਆਪਰੇਸ਼ਨ ਕਰ ਚੁੱਕੇ ਹਾਂ। ਔਰ ਉਹ ਆਪਰੇਸ਼ਨ ਨੇ ਜਿਨ੍ਹਾਂ ਦੀ ਪੀਜੀਆਈ ਰਸ਼ ਹੋਣ ਕਰਕੇ ਲੰਬੀ ਡੇਟ ਹੈ, ਇੱਧਰ ਹਰ ਤੀਜੇ ਦਿਨ ਉਹਨਾਂ ਦੇ ਆਪਰੇਸ਼ਨ ਹੋ ਜਾਂਦਾ ਹੈਗਾ। ਸੋ ਇਹ ਸਭ ਚੀਜ਼ਾਂ ਨੂੰ ਦੇਖ ਕੇ ਇਹ ਬਹੁਤ ਵੱਡੀ ਜਿੱਤ ਹੈ ਸੰਗਰੂਰ ਦੇ ਮਰੀਜ਼ਾਂ ਲਈ।
ਕਿੰਨੀ
ਕਿੰਨੀਆਂ ਮਸ਼ੀਨਾਂ ਨੇ, ਜੇ ਆਪਾਂ ਕਹੀਏ ਵੀ ਕਿਸ ਪ੍ਰਕਾਰ ਦੇ
ਦੇਖੋ, 300 ਬੈੱਡ ਦਾ ਹਸਪਤਾਲ ਹੈ, ਚਾਰ ਓਟੀ ਚੱਲ ਰਹੇ ਹੈ ਔਰ 380 ਆਪਰੇਸ਼ਨਸ ਕਰ ਚੁੱਕੇ ਹੈ, 500 ਦੀ ਓਪੀਡੀ ਹੈਗੀ ਹੈ। ਹੁਣ ਇਨੌਗਰੇਸ਼ਨ ਤੋਂ ਬਾਅਦ ਵਧੇਗਾ।
ਇਹਦੀ ਕਿੰਨੀ ਇਨਵੈਸਟਮੈਂਟ ਹੋਈ ਹੈ?
ਸੇਵਾ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀਆਂ, ਕਿਉਂਕਿ ਰਜਿੰਦਰਾ ਹਸਪੀਟਲ ਰੈਫਰ ਕੀਤਾ ਜਾਂਦਾ ਹੈ, ਤਾਂ ਬਹੁਤ ਵਾਰ ਇਦਾਂ ਹੁੰਦਾ ਕਿ ਜਿਹੜਾ ਪੇਸ਼ੈਂਟ ਦੀ ਡੈਥ ਵੀ ਹੁੰਦੀ ਹੈ, ਤਾਂ ਲੱਗਦਾ ਹੈ ਕਿ ਸੰਗਰੂਰ ਦੇ ਵਿੱਚ ਇੱਕ ਵੱਡੀ ਐਮਰਜੈਂਸੀ ਸੁਵਿਧਾ ਮਿਲੇਗੀ ਲੋਕਾਂ ਨੂੰ?
ਬਿਲਕੁਲ, ਐਮਰਜੈਂਸੀ ਤੁਹਾਨੂੰ 6 ਮਹੀਨੇ ਚ ਲਗਾਤਾਰ ਸ਼ੁਰੂ ਮਿਲ ਜਾਏਗੀ। It will roll the moment we have our adequate staff. At the moment ਅੱਧਾ ਸਟਾਫ ਸੰਗਰੂਰ ਦਾ ਹੈ, ਅੱਧਾ ਸਟਾਫ ਸਾਡੇ ਚੰਡੀਗੜ੍ਹ ਤੋਂ ਰੋਟੇਸ਼ਨ ਤੇ ਆਂਦਾ ਹੈ। ਇਹ ਚੱਲੇਗਾ, ਚੰਡੀਗੜ੍ਹ ਦੀ ਰੋਟੇਸ਼ਨ ਚੱਲੇਗੀ। ਚੰਡੀਗੜ੍ਹ ਦੇ ਜਿਹੜੇ ਡਾਕਟਰ ਨੇ ਇੱਧਰ ਰੈਗੂਲਰਲੀ ਆ ਕੇ ਆਪਣੀ ਸੇਵਾਵਾਂ ਦੇਣਗੇ ਮਰੀਜ਼ਾਂ ਨੂੰ, ਪਰ ਨਾਲ ਦੀ ਨਾਲ ਜਦੋਂ ਸੰਗਰੂਰ ਦਾ ਸਟਾਫ ਕੰਪਲੀਟ ਹੋ ਜਾਏਗਾ, ਉਦੋਂ ਫਿਰ ਇਹਦਾ ਡਬਲ ਇੰਪੈਕਟ ਹੋਏਗਾ।
ਠੀਕ ਹੈ ਸਰ, thank you ਜੀ, thank you.
ਬਹੁਤ ਖੁਸ਼ੀ ਦਾ ਦਿਹਾੜਾ ਅੱਜ, ਜਿਹੜਾ ਸਾਡਾ ਪੀਜੀਆਈ ਸੰਗਰੂਰ ਬਣ ਗਿਆ। ਇਹ ਬਣਨਾ ਵੀ ਚਾਹੀਦਾ ਸੀਗਾ, ਕਿਉਂ ਕਰਕੇ ਇਸ ਇਲਾਕੇ ਦੇ ਵਿੱਚ ਇਹੋ ਜਿਹੇ ਸਟੈਂਡਰਡ ਦਾ ਹਸਪੀਟਲ ਹੈ ਨਹੀਂਗਾ ਔਰ ਇਹਦੇ ਨਾਲ ਬਹੁਤ ਫਾਇਦਾ ਸੰਗਰੂਰ ਨੂੰ ਹੋਊਗਾ, ਬਾਕੀ ਦੇ ਇਲਾਕਿਆਂ ਨੂੰ ਹੋਊਗਾ। ਤੇ ਸੰਗਰੂਰ ਦੇ ਵਿੱਚ ਕੈਂਸਰ ਦਾ ਵੀ ਹਸਪੀਟਲ ਬਣ ਗਿਆ ਹੈ ਤੇ ਮਸਤੂਆਣਾ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਦੇਣ ਦੇ ਲਈ ਮਸਤੂਆਣਾ ਟਰਸਟ ਉਹ ਕਹਿੰਦਾ ਅਸੀਂ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਅਜੇ ਤੱਕ ਬਣਾਉਣਾ ਨਹੀਂ ਚਾਹੁੰਦੀ। ਤੇ ਜੇ ਮਸਤੂਆਣਾ ਸਾਹਿਬ ਵੀ ਮੈਡੀਕਲ ਕਾਲਜ ਬਣ ਜਾਊਗਾ ਤਾਂ ਫਿਰ ਸੰਗਰੂਰ ਦੇ ਵਿੱਚ ਸਭ ਤੋਂ ਵਧੀਆ ਇਲਾਜ ਦੀ ਫੈਸਿਲਿਟੀ ਬਣ ਜੂਗੀ। ਤੇ ਪ੍ਰੈਸ ਦਾ ਕੰਮ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਚੀਫ ਮਿਨਿਸਟਰ ਸਾਹਿਬ ਨੂੰ ਦਬਾਅ ਪਾਇਆ ਜਾਵੇ ਕਿ ਜ਼ਮੀਨ ਹੈਗੀ ਹੈ ਮਸਤੂਆਣਾ ਸਾਹਿਬ ਦੀ, ਮੈਨੂੰ ਉਹਨਾਂ ਨੇ ਲਿਖ ਕੇ ਦੇ ਦਿੱਤਾ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਕਿਉਂ ਨਹੀਂ ਇਸ ਨੂੰ ਬਣਾ ਰਹੀ?
ਸਰ, ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਪ੍ਰੋਗਰਾਮ 'ਚ, ਕਿਵੇਂ ਦੇਖਦੇ ਹੋ ਜੀ?
ਕਿਹਦੀ ਜੀ?
ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਇਸ ਪ੍ਰੋਗਰਾਮ 'ਚ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਨਾ ਮੈਂ ਦੇਖਿਆ ਕਦੇ ਤੇ ਅੱਜ ਵੀ ਨਹੀਂ ਦੇਖਿਆ। ਤੁਸੀਂ ਕਹਿੰਦੇ ਹੋ ਅੱਜ ਵੀ ਨਹੀਂ ਦੇਖਿਆ ਹੈਗਾ, ਤਾਂ ਗੈਰ ਹਾਜ਼ਰ ਹੀ ਹੋਣੇ ਆ ਫਿਰ ਇਹ।
ਮਾਨ ਸਾਹਿਬ, ਕਿਸਾਨੀ ਅੰਦੋਲਨ ਚੱਲਿਆ, ਹਜੇ ਵੀ ਪ੍ਰੋਟੈਸਟ ਤੇ ਜੀ, ਕੀ ਕਹਿਣਾ?
ਕਿਸਾਨੀ ਅੰਦੋਲਨ ਜਿਹੜਾ ਹੈਗਾ ਹੈ, ਇਹ ਸਾਡੇ ਦੇਸ਼ ਦੇ ਲਈ ਬਹੁਤ ਵੱਡੀ ਚੀਜ਼ ਹੈ ਤੇ ਉਹ ਸਿਰਫ ਕਹਿੰਦੇ ਹੈ ਕਿ ਕਿਸਾਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾਣ। ਇਹ ਬੜੀ ਜਾਇਜ਼ ਚੀਜ਼ ਹੈ, ਕਿਉਂ ਕਰਕੇ ਵੱਡੇ ਵੱਡੇ ਸ਼ਾਹੂਕਾਰਾਂ ਦੇ, ਅੰਬਾਨੀ ਸ਼ਵਾਨੀ ਦੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਗਏ ਹੈ। ਤੇ ਸੰਵਿਧਾਨ ਦੀ ਧਾਰਾ 14 ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਵੱਡੇ ਸ਼ਾਹੂਕਾਰਾਂ ਦਾ ਕਰਜ਼ਾ ਲੱਥ ਗਿਆ ਤਾਂ ਫਿਰ ਕਿਸਾਨਾਂ ਦਾ ਵੀ ਲੱਥਣਾ ਚਾਹੀਦਾ ਹੈ। ਇਹ ਖੁਦਕੁਸ਼ੀਆਂ ਕਰ ਰਹੇ ਹੈ, ਇਹਦੇ ਨਾਲ ਬਹੁਤ ਫਾਇਦਾ ਹੋਊਗਾ ਕਿਸਾਨੀ ਦਾ। ਜਿਵੇਂ 1947 ਤੋਂ ਪਹਿਲਾਂ ਜਦੋਂ ਇਕੱਠਾ ਸੀ ਪੰਜਾਬ, ਚੌਧਰੀ ਛੋਟੂ ਰਾਮ ਸਾਡੇ ਐਗਰੀਕਲਚਰ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਲੀਕ ਵਾਹਤੀ ਸੀ ਸਾਰੇ ਕਰਜ਼ਿਆਂ ਦੇ ਉੱਤੇ ਕਿਸਾਨਾਂ ਦੇ। ਤੋਂ ਉਸ ਤੋਂ ਬਾਅਦ ਬਹੁਤ ਫਾਇਦਾ ਹੋਇਆ ਕਿਸਾਨਾਂ ਨੂੰ ਤੇ ਇਹ ਕਰ ਦੇਣਾ ਚਾਹੀਦਾ ਹੈ। ਤੇ ਜਿਹੜੀ ਉਹ ਰਿਪੋਰਟ ਹੈਗੀ ਹੈ, ਸਵਾਮੀਨਾਥਨ ਰਿਪੋਰਟ, ਉਹ ਵੀ ਲਾਗੂ ਕੀਤੀ ਜਾਣੀ ਚਾਹੀਦੀ ਹੈ। ਪਤਾ ਨਹੀਂ ਸੈਂਟਰ ਕਿਉਂ ਜ਼ਿੱਦ ਕਰ ਰਿਹਾ ਹੈ, ਕਿਉਂ ਸਾਡੇ ਕਿਸਾਨਾਂ ਨੂੰ ਮਾਰ ਰਿਹਾ ਹੈ, ਕਿਉਂ ਉਹਨੇ ਨਵਾਂ ਇੱਕ ਬਾਰਡਰ ਪਾਕਿਸਤਾਨ ਤੇ ਦਿੱਲੀ ਦੇ ਵਿਚਾਲੇ ਬਣਾਤਾ ਹੈ ਕਿ ਇਹ ਇਲਾਕਾ ਪੰਜਾਬ, ਜੰਮੂ ਕਸ਼ਮੀਰ, ਲਦਾਖ, ਕਾਂਗੜਾ, ਚੰਬਾ, ਇਹ ਵੱਖਰੇ ਕਰ ਦਿੱਤੇ ਗਏ ਹੈ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਇਸ ਤਰ੍ਹਾਂ ਕੀਤਾ ਹੈ।
ਮਾਨ ਸਾਹਿਬ, ਮਾਨ ਸਾਹਿਬ, ਕਿਸਾਨਾਂ ਦੇ ਹੋ ਰਹੇ ਤਸ਼ੱਦਦ ਦੇ ਬਾਅਦ
ਨੌਜਵਾਨ ਦੀ ਮੌਤ ਹੋਈ ਹੈ।
FIR ਦਰਜ ਨਹੀਂ ਕੀਤੀ।
ਪਰ ਉਹਨੂੰ ਲੈ ਕੇ ਨਾ ਕਿਹਾ ਜਾ ਰਿਹਾ ਹੈਗਾ ਹਰਿਆਣਾ ਦੀ ਬਾਉਂਡਰੀ ਦੇ ਵਿੱਚ ਉਹਦੀ ਮੌਤ ਹੋਈ ਹੈ, ਕੋਈ ਕਹਿ ਰਿਹਾ ਕਿ ਉਹਦੀ ਜਿਹੜੀ ਪੰਜਾਬ ਦੀ ਬਾਉਂਡਰੀ 'ਚ ਮੌਤ ਹੋਈ, ਹਾਲੇ ਤੱਕ FIR ਦਰਜ ਨਹੀਂ ਹੋਈ।
FIR ਤਾਂ ਕਿਤੇ ਵੀ ਦਰਜ ਹੋ ਕੇ ਤੇ ਜਿਹੜਾ ਮੌਕਾ ਅਸਲੀ ਹੋਊਗਾ ਉੱਥੇ ਚਲੀ ਜਾਊਗੀ। ਇਹ ਤਾਂ ਪੰਜਾਬ ਨੂੰ ਕਰ ਦੇਣੀ ਚਾਹੀਦੀ ਹੈ ਆਪਣੀ FIR। FIR ਦਰਜ ਕਰਨ ਤੇ ਜਿਹੜਾ ਵਿੱਚ ਹੈ ਹੋਮ ਮਿਨਿਸਟਰ, ਉਹਦੇ ਉੱਤੇ ਵੀ ਕਤਲ ਦਾ ਕੇਸ ਹੋਣਾ ਚਾਹੀਦਾ, ਸਾਜ਼ਿਸ਼ ਦਾ, ਕਿਉਂ ਕਰਕੇ ਸਾਰਾ ਕੁਝ ਇਸ ਨੇ ਕੀਤਾ ਹੈ ਔਰ ਮੋਦੀ ਸਰਕਾਰ ਨੇ ਸੈਂਟਰ ਤੋਂ ਕੀਤਾ ਹੈ। ਪਤਾ ਨਹੀਂ ਕਿਉਂ ਕਿਸਾਨਾਂ ਤੋਂ ਡਰਦੀ ਹੈ। ਤਾਂ ਮੈਂ ਤਾਂ ਅਜੇ ਵੀ ਬਾਕੀ ਦੇ ਕਿਸਾਨ ਯੂਨੀਅਨ ਜਿਹੜੇ ਅਜੇ ਤੱਕ ਉੱਥੇ ਨਹੀਂ ਪਹੁੰਚੇ, ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ। ਲੋਕਾਂ ਦੀ ਮੰਗ ਹੈ ਕਿ ਸਾਰੇ ਕਿਸਾਨ ਯੂਨੀਅਨ ਉੱਥੇ ਪਹੁੰਚਣ ਤੇ ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉੱਥੇ ਪਹੁੰਚਣ ਇਹ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਭੂ ਚੜ੍ਹਿਆ ਜੀ?
ਨਹੀਂ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ 2013 ਦੀ ਲਾਸਟ ਕੈਬਨਿਟ ਮੀਟਿੰਗ ਦੇ ਵਿੱਚ 449 ਕਰੋੜ ਰੁਪਇਆ ਮਨਜ਼ੂਰ ਕਰਕੇ ਸੰਗਰੂਰ ਦੇ ਵਿੱਚ ਪੀਜੀਆਈ ਦੀ ਸ਼ੁਰੂਆਤ ਵਾਸਤੇ ਕੰਮ ਸ਼ੁਰੂ ਕੀਤਾ ਸੀ।
ਥੱਲੇ ਕਰੋ ਯਾਰ।
ਅੱਜ ਉਹ ਕੰਮ ਮੁਕੰਮਲ ਵੀ ਹੋਇਆ। ਉਹਦੀ ਓਪੀਡੀ ਦਾ ਵਿੰਗ ਪਹਿਲੇ ਦਿਨ ਤੋਂ ਹੀ ਉਰੇ ਇੱਕ ਛੋਟਾ ਵਿੰਗ ਬਣਾ ਕੇ ਉਹਦੇ ਲਈ ਚਾਲੂ ਕੀਤਾ ਗਿਆ ਸੀ ਤਾਂ ਕਿ ਸਾਈਡ ਬਾਈ ਸਾਈਡ ਦੂਜਾ ਮੇਨ ਹਸਪੀਟਲ ਚੱਲ ਸਕੇ। ਕੁਝ ਕਾਰਨਾਂ ਕਰਕੇ ਡਾਕਟਰਾਂ ਦੀ ਨਿਯੁਕਤੀ ਜਾਂ ਡਾਕਟਰਾਂ ਦੀ ਭਰਤੀ, ਵੱਡੇ ਪੱਧਰ ਦੀ ਭਰਤੀ ਨਾ ਹੋਣ ਕਾਰਨ ਇਹ ਹਸਪੀਟਲ ਪਹਿਲਾਂ ਨਹੀਂ ਚੱਲ ਸਕਿਆ। ਹੁਣ ਵੀ ਮੈਂ ਡਾਕਟਰ ਸਾਹਿਬਾਨ ਨਾਲ ਗੱਲ ਕਰ ਰਿਹਾ ਸੀ, ਉਰੇ 13 ਡਾਕਟਰ ਫਿਜ਼ੀਕਲੀ ਪ੍ਰੈਜ਼ੈਂਟ ਹੈ ਜਿਹੜੇ ਓਪੀਡੀ ਨੂੰ ਵੀ ਰਨ ਕਰਦੇ ਹੈ, ਜਿਹੜੇ ਓਪੀਡੀ ਨੂੰ ਵੀ ਰਨ ਕਰਦੇ ਹੈ ਤੇ ਓਪੀਡੀ ਦੇ ਨਾਲ ਨਾਲ ਕੁਝ ਫੀਲਡਸ ਦੇ ਆਪਰੇਸ਼ਨਸ ਨੂੰ ਵੀ ਕੁਝ ਦਿਨ ਆਪਰੇਸ਼ਨ ਕਰਦੇ ਹੈ।
ਔਰ ਅੱਜ ਇਹਦਾ ਉਦਘਾਟਨ ਹੋਇਆ ਹੈ, ਅੱਜ ਫਾਰਮਲੀ ਪ੍ਰਾਈਮ ਮਿਨਿਸਟਰ ਨੇ ਇਹਨੂੰ ਲੋਕਾਂ ਨੂੰ ਡੈਡੀਕੇਟ ਕੀਤਾ। ਇਹਦੇ ਨਾਲ ਬਹੁਤ ਸਾਰਾ ਜਿਹੜਾ ਲੋਡ ਚੰਡੀਗੜ੍ਹ ਪੀਜੀਆਈ ਦੇ ਉੱਪਰ ਹੈ, ਉਹ ਘਟੂਗਾ। ਇਹੀ ਇੱਕ ਸੋਚ ਸੀਗੀ ਉਸ ਵੇਲੇ ਜਦੋਂ ਮੈਂ ਉਰੇ ਦਾ ਐਮਪੀ ਸੀ ਤੇ ਇਸ ਹਸਪੀਟਲ ਨੂੰ ਆਪਾਂ ਮਨਜ਼ੂਰ ਕੀਤਾ ਸੀ 449 ਕਰੋੜ ਰੁਪਏ ਦੀ ਲਾਗਤ ਨਾਲ। ਔਰ ਜਦੋਂ ਪੀਜੀਆਈ ਦਾ ਲੋਡ ਘਟੂਗਾ ਤਾਂ ਉਹਦੇ ਨਾਲ ਮਾਲਵੇ ਇਲਾਕੇ ਦੇ ਬਹੁਤ ਸਾਰੇ ਲੋਕ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਸਮਝ ਲਓ, ਬਰਨਾਲੇ ਦੇ, ਮਾਨਸੇ ਦੇ, ਸੰਗਰੂਰ ਦੇ, ਪਟਿਆਲੇ ਦੇ, ਜਿਨ੍ਹਾਂ ਨੂੰ ਚੰਡੀਗੜ੍ਹ ਦੀ ਪੀਜੀਆਈ ਵਿੱਚ ਜਾ ਕੇ ਚਾਹੇ ਬੈੱਡ ਲੈਣ ਦੀ ਦਿੱਕਤ ਆਉਂਦੀ ਹੈ, ਜਿਹੜੇ ਲੋਕ ਉੱਥੇ ਕੋਰੀਡੋਰਸ ਦੇ ਵਿੱਚ ਆਪਣੇ ਮਰੀਜ਼ ਦੇ ਨਾਲ ਬਾਹਰ ਬੈਠੇ ਰਹਿੰਦੇ ਆ, ਕਈ ਪੇਸ਼ੈਂਟਸ ਸਟ੍ਰੈਚਰ ਤੇ ਪਏ ਰਹਿੰਦੇ ਆ ਕਈ ਦਿਨ, ਔਰ ਕਈ ਲੋਕਾਂ ਨੂੰ ਗਲੂਕੋਜ਼ ਦੀ ਬੋਤਲ ਕਾਰ ਦੇ ਵਿੱਚ ਹੀ ਲਾਣੀ ਪੈ ਜਾਂਦੀ ਸੀ। ਇਹ ਗੱਲਾਂ ਸਾਰੀਆਂ ਮੈਂ ਜਦੋਂ ਮੇਰੇ ਪਿਤਾ ਜੀ ਪੀਜੀਆਈ 'ਚ ਐਡਮਿਟ ਹੋਏ ਸੀ, ਮੈਂ ਉਦੋਂ ਦੇਖੀਆਂ ਸੀ। ਤੇ ਉਹ ਦੇਖਣ ਤੋਂ ਬਾਅਦ ਜਦੋਂ ਮੈਂ ਐਮਪੀ ਬਣਿਆ ਤੇ ਇਹ ਪੀਜੀਆਈ ਨੂੰ ਸ਼ੁਰੂ ਕਰਨ ਵਾਸਤੇ 2-3 ਸਾਲ ਦੱਬ ਕੇ ਮਿਹਨਤ ਕੀਤੀ ਤਾਂ ਇਹਦੀ ਮਨਜ਼ੂਰੀ ਹੋਈ ਤੇ ਉਦੋਂ ਇਹਦਾ ਪੈਸਾ ਮਨਜ਼ੂਰ ਹੋਇਆ ਤੇ ਇਹਦੀ ਇਮਾਰਤ ਬਣੀ ਤੇ ਓਪੀਡੀ ਚਾਲੂ ਹੋਈ ਸੀ। ਤੇ ਅੱਜ ਜੇ ਆਪਰੇਸ਼ਨ ਹੋਣ ਵਾਸਤੇ ਫੇਜ਼ਡ ਮੈਨਰ ਦੇ ਵਿੱਚ ਇਹ ਕੰਮ ਹੋਇਆ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਹਮੇਸ਼ਾ ਇਸ ਗੱਲ ਵਾਸਤੇ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਹਾਂ ਕਿ ਇਸ ਇਲਾਕੇ ਦੇ ਸਾਡੇ ਸਤਿਕਾਰਤ ਲੋਕਾਂ ਨੇ ਜਦੋਂ ਮੈਨੂੰ ਆਸ਼ੀਰਵਾਦ ਦਿੱਤਾ ਤਾਂ ਅਸੀਂ ਕਿ ਬੜਾ ਪੀਜੀਆਈ ਦਾ ਹਸਪਤਾਲ ਉਰੇ ਲੈ ਕੇ ਆ ਸਕੇ ਤੇ ਇਹਦੇ ਨਾਲ ਨਾਲ ਇੱਕ ਕੈਂਸਰ ਦੀ ਵੱਡੀ ਸਹੂਲਤ ਉਰੇ ਲੈ ਕੇ ਆ ਸਕੇ। ਔਰ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਅਸੀਂ ਇੱਕ ਮੈਡੀਕਲ ਕਾਲਜ ਦੀ ਵੀ ਮਨਜ਼ੂਰੀ ਇੱਥੇ ਕੀਤੀ ਸੀ, ਜਿਹੜੀ ਪਿੰਡ ਘਾਬਦਾਂ ਵਿੱਚ ਗਊਸ਼ਾਲਾ ਦੀ ਜ਼ਮੀਨ ਦੇ ਉੱਪਰ 10 ਏਕੜ ਜ਼ਮੀਨ ਗਊਸ਼ਾਲਾ ਦੀ ਕਮੇਟੀ ਨੇ ਦਿੱਤੀ ਸੀ। ਔਰ ਉਸ ਮੈਡੀਕਲ ਕਾਲਜ ਨੂੰ ਅਗਰ ਅਸੀਂ ਇਸ ਹਸਪਤਾਲ ਦੇ ਤੇ ਟਾਟਾ ਕੈਂਸਰ ਹਸਪੀਟਲ ਦੇ ਨੇੜੇ ਬਣਾਉਂਦੇ ਹਾਂ ਤਾਂ ਜਿੰਨੇ ਬੱਚੇ ਮੈਡੀਕਲ ਕਾਲਜ ਪੜ੍ਹਨਗੇ, ਉਹਨਾਂ ਨੂੰ ਟਾਟਾ ਦੇ ਕੈਂਸਰ ਹਸਪੀਟਲ ਦੇ ਕਾਬਲ ਡਾਕਟਰਾਂ ਵੱਲੋਂ ਟ੍ਰੇਨਿੰਗ ਲੈਣ ਦਾ ਮੌਕਾ ਮਿਲੂਗਾ। ਔਰ ਉਸੇ ਤਰਜੀਹ ਦੇ ਉੱਪਰ ਏਮਸ ਦੇ, ਪੀਜੀਆਈ ਦੇ ਜਿਹੜੇ ਡਾਕਟਰ ਹੈ, ਜਿਹੜੇ ਚੰਡੀਗੜ੍ਹ ਤੋਂ ਰਿਕਰੂਟਮੈਂਟ ਹੋ ਕੇ ਉਰੇ ਆਉਂਦੇ ਹੈ, ਜੇ ਮੈਡੀਕਲ ਕਾਲਜ ਇਹਦੇ ਨੇੜੇ ਬਣਦਾ, ਉਹ ਬੱਚਿਆਂ ਨੂੰ ਟ੍ਰੇਨਿੰਗ ਲੈਣ ਦਾ ਪੀਜੀਆਈ ਦੇ ਡਾਕਟਰਾਂ ਤੋਂ ਵੀ ਉਹਨਾਂ ਨੂੰ ਅਵਸਰ ਪ੍ਰਾਪਤ ਹੋਊਗਾ, ਉਹਨਾਂ ਨੂੰ ਮੌਕਾ ਮਿਲੂਗਾ, ਕਿਉਂਕਿ ਇਹ ਦੋਨੋਂ ਇੰਸਟੀਟਿਊਸ਼ਨਸ ਇਸ ਤਰ੍ਹਾਂ ਦੇ ਇੰਸਟੀਟਿਊਸ਼ਨਸ ਹੈ, ਚਾਹੇ ਉਹ ਪੀਜੀਆਈ ਦਾ ਇੰਸਟੀਟਿਊਸ਼ਨ ਹੈ ਤੇ ਚਾਹੇ ਉਹ ਟਾਟਾ ਕੈਂਸਰ ਹਸਪੀਟਲ ਦਾ ਇੰਸਟੀਟਿਊਸ਼ਨ ਹੈ, ਇਹਨਾਂ ਦੇ ਵਿੱਚ ਜਿਹੜੇ ਡਾਕਟਰ ਹੈ ਉਹ ਬੜੇ ਉੱਚ ਪੱਧਰ ਦੀ ਜਿਹੜੀ ਡਾਕਟਰ ਹੁੰਦੇ, ਉਹਨਾਂ ਨੂੰ ਹੀ ਇਹਨਾਂ 'ਚ ਐਡਮਿਸ਼ਨ ਮਿਲਦੀ ਹੈ ਜਾਂ ਉਹ ਲੋਕ ਹੀ ਇਹ ਵਾਲੀਆਂ ਇੰਸਟੀਟਿਊਸ਼ਨ ਵਿੱਚ ਜਾ ਕੇ ਡਾਕਟਰ ਲੱਗ ਪਾਉਂਦੇ ਆ। ਤੋ ਇਸ ਕਰਕੇ ਮੈਂ ਮੌਜੂਦਾ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਜਿਹੜਾ ਪ੍ਰੋਜੈਕਟ ਮੈਡੀਕਲ ਕਾਲਜ ਦਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਮਨਜ਼ੂਰ ਕੀਤਾ ਸੀ, ਉਸ ਨੂੰ ਜਲਦੀ ਤੋਂ ਜਲਦੀ ਇਹ ਦੋਨੋਂ ਹਸਪਤਾਲਾਂ ਦੇ ਨੇੜੇ ਸਥਾਪਿਤ ਕੀਤਾ ਜਾਵੇ।
ਪਰ ਸਰ, ਮਸਤੂਆਣਾ ਸਾਹਿਬ 'ਚ ਜਿਹੜਾ ਮੈਡੀਕਲ ਕਾਲਜ ਬਣ ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਹੀ ਗੱਲ ਕਰ ਰਿਹਾ, ਮੈਡੀਕਲ ਕਾਲਜ ਮਸਤੂਆਣਾ ਸਾਹਿਬ 'ਚ ਬਣਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਸ਼ਿਫਟ ਕਰਤਾ ਸੀ। ਮੈਂ ਚਾਹੁੰਦਾ ਜਿੱਥੇ ਵੀ ਬਣਾਉਣਾ ਬਣਾ ਦਿਓ। ਇਹ ਸੰਗਰੂਰ ਮੈਡੀਕਲ ਹੱਬ ਡਿਵੈਲਪ ਹੋਊਗਾ ਆਉਣ ਵਾਲੇ ਸਮੇਂ 'ਚ ਪੰਜਾਬ ਵਾਸਤੇ। ਅੱਜ ਤੁਸੀਂ ਦੇਖੋ, ਕੈਂਸਰ ਦੇ ਇਲਾਜ ਵਾਸਤੇ ਹਰਿਆਣੇ ਤੋਂ, ਹਿਮਾਚਲ ਤੋਂ, ਚੰਡੀਗੜ੍ਹ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ ਲੋਕ ਸੰਗਰੂਰ ਦੇ ਵਿੱਚ ਆ ਕੇ ਕੈਂਸਰ ਦਾ ਇਲਾਜ ਕਰਾਉਂਦੇ ਆ। ਕਿੰਨੇ ਵੱਡੇ ਪੱਧਰ ਦੀ ਸਹੂਲਤ ਮਿਲੀ ਹੋਈ ਹੈ ਔਰ ਕਿਸੇ ਵਿਅਕਤੀ ਦਾ, ਕਿਸੇ ਸਾਥੀ ਦਾ ਜਿਹਦਾ ਲੰਬਾ ਇਲਾਜ ਨਹੀਂ ਹੋਣਾ ਹੁੰਦਾ ਕੈਂਸਰ ਦਾ, 95% ਮਰੀਜ਼ਾਂ ਦਾ 1 ਰੁਪਈਆ ਵੀ ਕੈਂਸਰ ਦੇ ਇਲਾਜ ਤੇ ਖਰਚ ਨਹੀਂ ਹੁੰਦਾ। ਇਹ ਕੋਈ ਛੋਟੀ ਗੱਲ ਨਹੀਂ ਹੈ। ਪ੍ਰਾਈਵੇਟ ਹਸਪਤਾਲ ਚਲੇ ਜਾਓ, 1.5 ਲੱਖ ਰੁਪਏ ਦੀ ਇੱਕ ਵਾਇਲ ਲੱਗਦੀ ਹੈ ਜੇ ਕਿਸੇ ਦੇ ਕੀਮੋਥੈਰੇਪੀ ਦੀ ਦਵਾਈ ਲੱਗਣੀ ਹੋਵੇ। ਤਾਂ ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਅੱਜ ਡਾਕਟਰ ਮਨਮੋਹਨ ਸਿੰਘ ਜੀ ਦੇ ਸਹਿਯੋਗ ਸਦਕਾ, ਰਾਹੁਲ ਗਾਂਧੀ ਦੇ ਪਿਆਰ ਸਦਕਾ ਅਸੀਂ ਉਰੇ ਇੱਕ ਟਾਟਾ ਦਾ ਕੈਂਸਰ ਹਸਪੀਟਲ ਵੀ ਲੈ ਕੇ ਆ ਸਕੇ ਜਿਹੜਾ ਚੱਲ ਰਿਹਾ ਹੈ, ਤੇ ਅੱਜ ਇਹ ਪੀਜੀਆਈ ਦਾ ਹਸਪੀਟਲ ਵੀ ਜਿਹੜਾ ਆਇਆ ਸੀ, ਉਹ ਵੀ ਚੱਲਣਾ ਚਾਲੂ ਹੋਇਆ ਹੈ। ਤਾਂ ਮੈਂ ਸਮਝਦਾ ਕਿ ਇਹਦੇ ਨੇੜੇ ਅਗਰ ਮੈਡੀਕਲ ਕਾਲਜ ਬਣ ਜਾਂਦਾ ਹੈ ਤਾਂ ਉੱਥੇ ਪੜ੍ਹਨ ਵਾਲੇ ਬੱਚਿਆਂ ਨੂੰ ਇਹ ਦੋਨੋਂ ਹਸਪਤਾਲਾਂ ਦੇ ਡਾਕਟਰਾਂ ਤੋਂ ਟ੍ਰੇਨਿੰਗ ਮਿਲੂਗੀ, ਉਹਨਾਂ ਨੂੰ ਸਹੂਲਤ ਮਿਲੂਗੀ, ਉਹ ਐਕਸਪੀਰੀਅੰਸ ਡਾਕਟਰ ਬਣਨਗੇ ਨਵੀਆਂ ਫੀਲਡਸ ਦੇ। ਤੇ ਜਦੋਂ ਮੈਡੀਕਲ ਕਾਲਜ ਬਣ ਜਾਊਗਾ ਤਾਂ ਉਹ ਮੈਡੀਕਲ ਕਾਲਜ ਨਾਲ ਵੱਡੇ ਪੱਧਰ ਦੀ ਸਹੂਲਤ ਇਸ ਪੂਰੇ ਇਲਾਕੇ ਦੇ ਵਿੱਚ ਮੈਡੀਕਲ ਦੀ ਲੋਕਾਂ ਨੂੰ ਮਿਲ ਸਕੇਗੀ।
ਸਰ, ਲੱਗਦਾ ਜੇਕਰ ਜੇ ਹੋਰ ਸਟੇਟਾਂ ਵਾਂਗੂ ਜੇ ਅਲਾਇੰਸ ਹੋ ਰਿਹਾ, ਪੰਜਾਬ 'ਚ ਅਲਾਇੰਸ ਹੋਇਆ ਤਾਂ ਮੈਡੀਕਲ ਕਾਲਜ ਦਾ ਰਾਹ ਖੁੱਲ੍ਹ ਜੂਗਾ?
ਨਹੀਂ, ਮੈਂ ਇਹ ਮੈਡੀਕਲ ਕਾਲਜ ਦਾ ਰਾਹ ਅਲਾਇੰਸ ਨਾਲ ਜੋੜਨ ਦਾ ਮੈਂ ਸਮਝਦਾ ਕੋਈ ਲੋੜ ਨਹੀਂ ਹੈ। ਮੈਡੀਕਲ ਫੈਸਿਲਿਟੀ ਦੇਣਾ ਸਰਕਾਰ ਦੀ ਤੇ ਸਾਡੀ ਸਾਰੇ ਨੁਮਾਇੰਦਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਉਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਿ ਜਦੋਂ ਮੈਂ ਉਰੇ ਐਮਪੀ ਸੀ ਔਰ ਉਸ ਤੋਂ ਬਾਅਦ ਬਾਅਦ ਚ ਮੈਨੂੰ ਵਜ਼ੀਰ ਬਣਨ ਦਾ ਮੌਕਾ ਮਿਲਿਆ, ਤਾਂ ਉਸ ਵੇਲੇ ਮੈਡੀਕਲ ਕਾਲਜ ਦੀ ਮਨਜ਼ੂਰੀ ਕੀਤੀ ਔਰ ਉਸ ਤੋਂ ਪਹਿਲਾਂ ਅਸੀਂ ਟਾਟਾ ਕੈਂਸਰ ਹਸਪੀਟਲ ਤੇ ਪੀਜੀਆਈ ਦਾ 449 ਕਰੋੜ ਰੁਪਇਆ ਮਨਜ਼ੂਰ ਕਰਕੇ ਦਿੱਤਾ ਸੀ।
ਲਾਸਟ 'ਚ ਆਪਾਂ ਗੱਲ ਕਰੀਏ ਜੀ।
ਨਹੀਂ ਤੇ ਇਹਦੇ ਚ ਕ੍ਰੈਡਿਟ ਦੀ ਗੱਲ ਹੀ ਨਹੀਂ ਯਾਰ, ਸਭ ਨੂੰ ਪਤਾ ਹੈ। I think ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਪਤਾ ਹੈ, ਜਿਹੜਾ ਸਟਾਫ ਹੈ ਉਹਨੂੰ ਪਤਾ।
ਤੁਸੀਂ ਕੀਤੀ
ਇਹ ਫਰਕ ਨਹੀਂ ਪੈਂਦਾ। ਮੇਰਾ ਮਨ ਹੁੰਦਾ ਹਮੇਸ਼ਾ ਸੱਚੀ ਤੇ ਸੁੱਚੀ ਸੇਵਾ ਕਰਨ ਦਾ, ਉਹ ਮੈਂ ਕੀਤੀ ਹੈ।